ਸਮਰਾਲਾ ਪੁਲਿਸ ਨੇ ਤੜਕੇ ਸਵੇਰੇ ਭਾਰੀ ਪੁਲਿਸ ਫੋਰਸ ਸਮੇਤ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚ ਸਰਚ ਆਪਰੇਸ਼ਨ ਕਰਦੇ ਹੋਏ ਕਈ ਘਰਾਂ ਦੀ ਤਲਾਸ਼ੀ ਕੀਤੀ ਅਤੇ ਸ਼ੱਕੀ ਵਿਅਕਤੀਆਂ ਤੋਂ ਪੁੱਛਗਿੱਛ ਕੀਤੀ ਗਈ। ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਡੀਜੀਪੀ ਪੰਜਾਬ ਦੇ ਹੁਕਮਾਂ ਤੇ ਕੀਤੇ ਗਏ ਸਰਚ ਆਪਰੇਸ਼ਨ ਦੌਰਾਨ ਸਮਰਾਲਾ ਪੁਲਿਸ ਨੇ 2 ਵਿਅਕਤੀਆਂ ਨੂੰ ਭਾਰੀ ਮਾਤਰਾ ਵਿੱਚ ਨਸ਼ੀਲੇ ਪਦਾਰਥ ਸਮੇਤ ਗ੍ਰਿਫਤਾਰ ਕੀਤਾ।
ਕਾਸੋ ਆਪਰੇਸ਼ਨ ਸਾਡਾ ਚੱਲ ਰਿਹਾ। ਸਾਡੇ ਸੀਨੀਅਰ ਅਫਸਰਾਂ ਦੇ, ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ ਐਸਐਸਪੀ ਸਾਹਿਬ, ਉਹਨਾਂ ਦੇ ਹੁਕਮਾਂ ਦੇ ਮੁਤਾਬਕ ਕਾਸੋ ਆਪਰੇਸ਼ਨ ਚੱਲ ਰਿਹਾ। ਸਾਡੇ ਜਿਹੜੀ ਜੁਆਇੰਟਲੀ ਜਿਹੜੀ ਟੀਮ ਬਣੀ ਹੈ ਇਸ ਆਪਰੇਸ਼ਨ ਲਈ, ਡੀਐਸਪੀ ਹੈੱਡਕੁਆਟਰ ਸਾਹਿਬ ਨੇ ਸਾਡੇ ਸਰ ਕੁਲਵਿੰਦਰ ਸਿੰਘ ਜੀ ਤੇ ਐਸਐਚਓ ਸਾਹਿਬ ਨੇ ਆਪਣੇ ਦੋਨੇ ਹੀ। ਇਹ ਜਿਹੜਾ ਪਹਿਲਾਂ ਖੰਨੇ ਰੋਡ ਤੇ ਚਲਾਇਆ ਗਿਆ, ਹੁਣ ਜਿਹੜਾ ਬੌਂਦਲੀ ਰੋਡ ਤੇ ਆ, ਜਿਹੜੇ ਬਦਨਾਮ ਬੰਦੇ ਨੇ ਪਹਿਲਾਂ ਵੇਚਣ ਵਾਲੇ, ਉਹਨਾਂ ਦੇ ਘਰ ਅਸੀਂ ਕਾਰਡਨ ਕਰਕੇ ਸਰਚ ਕੀਤੇ ਆ। ਦੌਰਾਨੇ ਕਾਸੋ ਜਿਹੜੇ ਆ, ਸਾਨੂੰ ਵਧੀਆ ਅਚੀਵਮੈਂਟ ਵੀ ਜਿਹੜੀ ਮਿਲੀ ਆ। ਦੋ ਬੰਦੇ ਅਸੀਂ ਜਿਹੜੇ ਆ ਉਹ ਵੀ ਅਰੈਸਟ ਕੀਤੇ ਆ। ਉਹਨਾਂ ਤੋਂ ਇੰਟੌਕਸੀਕੈਂਟ ਜਿਹੜਾ ਚੀਜ਼ ਵੀ ਜਿਹੜੀ ਹੈ, ਸਮਾਨ ਵੀ ਬਰਾਮਦ ਕੀਤਾ ਹੈ, ਜਿਹਦੇ ਸੰਬੰਧੀ ਕਾਨੂੰਨੀ ਕਾਰਵਾਈ ਕਰ ਰਹੇ ਹਾਂ।
ਸਰ, ਕਿੰਨੀ ਕੁ ਮਾਤਰਾ 'ਚ ਜਿਹੜਾ
ਉਹ ਅਜੇ ਉਹ ਤਫਤੀਸ਼ ਦੇ ਦੌਰਾਨ ਹੀ ਦੇਖਿਆ ਜਾਊ।
ਸਰ, ਕਿੰਨੇ ਕੁ ਏਰੀਏ ਨੇ ਜਿਹੜੇ ਹਲੇ ਬਾਕੀ ਨੇ?
ਅਸੀਂ ਜਿਹੜੇ ਦੋ ਏਰੀਏ ਚੈੱਕ ਕਰ ਲਏ ਆ, ਇਹ ਤੋਂ ਬਿਨਾਂ ਇੱਕ ਏਰੀਆ ਹੋਰ ਅਸੀਂ ਚੈੱਕ ਕਰਾਂਗੇ। ਮੈਂ ਪਬਲਿਕ ਨੂੰ ਆਪਣੀ ਨੂੰ ਮੇਰੀ ਸਾਰੀ ਸਾਡੀ ਟੀਮ ਵੱਲੋਂ ਇਹ ਅਪੀਲ ਹੈ, ਜੇ ਕਿਸੇ ਦੇ ਕੋਈ ਪਿੰਡ ਦੇ ਵਿੱਚ, ਗੁਆਂਢ ਦੇ ਵਿੱਚ ਕੋਈ ਨਸ਼ਾ ਵੇਚਦਾ ਤਾਂ ਟੋਲ ਫ੍ਰੀ ਨੰਬਰ ਹੈ ਸਾਡਾ, ਐਸਐਚਓ ਦਾ ਨੰਬਰ ਹੈ, ਮੇਰੇ ਨੰਬਰ ਤੇ ਕਿਸੇ ਵੀ ਸਮੇਂ ਦੱਸ ਸਕਦੇ ਆ। ਉਹਨਾਂ ਦੀ ਆਇਡੈਂਟੀਟੀ ਜਿਹੜੀ ਆ ਬਿਲਕੁਲ ਡਿਸਕਲੋਜ਼ ਨਹੀਂ ਕੀਤੀ ਜਾਊ, ਸੀਕ੍ਰੇਟ ਰੱਖੀ ਜਾਊਗੀ। ਬੇਝਿਜਕ ਹੋ ਕੇ ਸਾਨੂੰ ਜੇ ਕੋਈ ਵੇਚਣ ਵਾਲਾ ਬੰਦਾ ਪੈਡਲਰ ਆ, ਉਹਦੇ ਬਾਰੇ ਜ਼ਰੂਰ ਇਨਫੋਰਮੇਸ਼ਨ ਦੇਣ। ਜਿਹੜਾ ਜੇ ਕਿਸੇ ਦਾ ਬੱਚਾ ਐਡਿਕਟ ਵੀ ਹੋਇਆ ਇਸ ਕੰਮ 'ਚ, ਉਹਦੀ ਸਾਡੀ ਜ਼ਿੰਮੇਵਾਰੀ ਹੈ, ਸਰਕਾਰ ਵੱਲੋਂ ਹਦਾਇਤਾਂ ਨੇ, ਉਹਨੂੰ ਅਸੀਂ ਡੀ ਐਡਿਕਟ ਸੈਂਟਰ ਦਾਖਲ ਕਰਾਵਾਂਗੇ ਸਰਕਾਰੀ, ਜਿਹੜਾ ਸਾਡੇ ਸਿਵਲ ਹਸਪੀਟਲ ਦੇ ਵਿੱਚ ਬਣੇ ਆ, ਤੇ ਉਹਦਾ ਨਸ਼ਾ ਵੀ ਛਡਾਵਾਂਗੇ। ਉਹਦੇ ਕੋਲ ਕਾਰਵਾਈ ਵੀ ਕੋਈ ਨਹੀਂ ਕੀਤੀ ਜਾਊਗੀ। ਪਰਚਾ ਜਿਹੜੀ ਕਾਰਵਾਈ ਆ, ਸਿਰਫ ਜਿਹੜੇ ਵੇਚਣ ਵਾਲੇ ਉਹਨਾਂ ਦੇ ਖਿਲਾਫ ਕੀਤੀ ਜਾਊ।